ਸ੍ਰੀ ਹਰਗੋਬਿੰਦਪੁਰ ਵਿਧਾਨ ਸਭਾ ਹਲਕਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਕਿਸਾਨਾਂ ਵੱਲੋਂ ਰੋਡ ਮਾਰਚ ਕੀਤਾ ਗਿਆ ਹੈ ਛੱਬੀ ਜਨਵਰੀ ਦੇ ਮੌਕੇ। ਕਿਸਾਨਾਂ ਸਾਡੇ ਨਾਲ ਕਿਸਾਨ ਆਗੂ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਸ ਸਬੰਧ ਵਿੱਚ ਰੋਡ ਮਾਰਚ ਆ। ਕੀ
ਅੱਜ ਦੋ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਕਿਸਾਨ ਗੈਰ ਰਾਜਨੀਤਿਕ ਮੋਰਚੇ ਵੱਲੋਂ ਜੋ ਆ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਪੱਧਰ ਤੇ ਜਿਹੜਾ ਆ ਟਰੈਕਟਰ ਦਾ ਰੋਸ ਮਾਰਚ ਜਿਹੜਾ ਕੱਢਿਆ ਜਾ ਰਿਹਾ ਆ। ਆ ਤੁਸੀਂ ਇਸ ਵੇਲੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ੍ਰੀ ਹਰਗੋਬਿੰਦਪੁਰ ਜੂਨ ਦਮਦਮਾ ਸਾਹਿਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੇ ਵੱਡੀ ਪੱਧਰ ਜਿਹੜੇ ਟਰੈਕਟਰ ਆ ਉਹ ਇੱਥੇ ਇਕੱਠੇ ਹੋਏ ਆ। ਜੋ ਇੱਥੋਂ ਦੇ ਮੰਤਰੀ ਜੋ ਇੱਥੋਂ ਦੇ ਮੰਤਰੀ ਫਤਿਹ ਜੰਗ ਸਿੰਘ ਜੀ ਬਾਦੂ ਬਾਜਵਾ ਕਾਦੀਆਂ, ਉਹਨਾਂ ਦੀ ਰਿਹਾਇਸ਼ ਦੇ ਮੋਹਰੇ ਇਹ ਟਰੈਕਟਰ ਜਿਹੜੇ ਆ ਇੱਥੋਂ ਜਾਣਗੇ। ਇਸੇ ਤਰੀਕੇ ਨਾਲ ਪੂਰੇ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਜਗ੍ਹਾ ਜਗ੍ਹਾ ਦੇ ਉੱਪਰ, ਜਿੱਦਾਂ ਸ਼ਾਪਿੰਗ ਮਾਲ ਹੋਏ ਸ਼ਾਪਿੰਗ ਮਾਲ ਹੋਏ ਨਾਲ ਹੀ ਇਹਦੇ ਨਾਲ ਜਿਹੜਾ ਸੈਲੋ ਗੋਦਾਮ ਆ ਜੋ ਧਾਰੀਵਾਲ ਰਣੀਆਂ, ਇਸੇ ਤਰੀਕੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਤੇ Punjab ਭਰ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਟਰੈਕਟਰ ਮਾਰਚ ਆ ਉਹ ਕੀਤੇ ਜਾਣਗੇ। ਜਿਸ ਤਰੀਕੇ ਦੇ ਨਾਲ ਸੈਲੋ ਗੋਦਾਮਾਂ ਨੇ ਕਿਸਾਨੀ ਨੂੰ ਖਾਣਾ ਆ ਤੇ ਮੌਲਾਂ ਨੇ ਛੋਟੀ ਦੁਕਾਨਦਾਰੀ ਨੂੰ ਖਾਣਾ ਆ, ਉਹ ਬਿਲਕੁਲ ਜਿਹੜੀਆਂ ਇਹਨਾਂ ਨੀ- ਅਹ ਕੇਂਦਰ ਸਰਕਾਰ ਦੀਆਂ ਨੀਤੀਆਂ ਆ ਉਹ ਦੇਸ਼ ਦੇ ਦੇਸ਼ ਤੇ ਦੁਨੀਆ ਦੇ ਸਾਹਮਣੇ ਜਿਹੜੀਆਂ ਉਹ ਲਿਆਂਦੀਆਂ ਜਾਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਸੈਲੋ ਜਿਹੜੇ ਆ ਖੇਤੀ ਨੂੰ ਖਾਣ ਜਾ ਰਹੇ ਆ ਤੇ ਜਿਹੜੇ ਵੱਡੇ ਮੌਲ ਆ ਉਹ ਕਿਸ ਤਰੀਕੇ ਨਾਲ ਛੋਟੀ ਦੁਕਾਨਦਾਰੀ ਨੂੰ ਖਤਮ ਕਰਨ ਜਾ ਰਹੇ ਆ।
ਇਹ ਕਿਹੜੀ ਕਿਹੜੀ ਜਥੇਬੰਦੀ ਵੱਲੋਂ ਆ ਸਰ?
ਇਹ ਪੂਰੇ ਇਹ, ਇਹ ਦੇਸ਼ ਦੀਆਂ ਜਥੇਬੰਦੀਆਂ ਵੱਲੋਂ ਆ, ਲੜਨ ਵਾਲੀਆਂ ਜੋ ਧਿਰਾਂ ਆ ਜੋ ਕਿਸਾਨੀ ਮਜ਼ਦੂਰਾਂ ਦੀਆਂ ਮੰਗਾਂ ਉੱਤੇ ਗੱਲ ਕਰ ਰਹੀਆਂ ਆ। ਆ ਇਸ ਵੇਲੇ ਯੂਨ ਦਮਦਮਾ ਸਾਹਿਬ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਦੇ ਵੱਡੀ ਪੱਧਰ ਤੇ ਜਿਹੜਾ ਟਰੈਕਟਰ ਮਾਰਚ ਆ ਉਹ ਸ੍ਰੀ ਹਰਗੋਬਿੰਦਪੁਰ ਤੋਂ ਹੋ ਰਿਹਾ। ਇਸੇ ਤਰੀਕੇ ਨਾਲ ਬਾਕੀ ਜਥੇਬੰਦੀਆਂ ਨੇ ਵੀ ਆਪੋ ਆਪਣੇ ਪਲੇਟਫਾਰਮ ਦੇ ਕੇ ਟਰੈਕਟਰ ਜਿਹੜੇ ਇਕੱਠੇ ਕਰਕੇ ਆਪਣਾ ਜਿਹੜਾ ਜਥਾ ਮਾਰਚ ਆ ਉਹ ਕਰ ਰਹੀਆਂ।
ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ। ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ ਇਸ ਬਾਰੇ?
ਬਸ ਇਹੀ ਕਹਿਣਾ ਚਾਹੁੰਦੇ ਆ ਵੀ ਆਪਾਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਭਾਈ ਜੇ ਸਰਕਾਰ ਦੀਆਂ ਨੀਤੀਆਂ ਜਿਹੋ ਜਿਹੀਆਂ ਆਈਆਂ, ਉਹਨਾਂ ਦੇ ਬਰਖਲਾਫ ਲੜਨ ਵਾਸਤੇ ਆਪਾਂ ਨੂੰ ਇਕਜੁੱਟ ਹੋ ਕੇ ਲੜਨਾ ਚਾਹੀਦਾ ਤੇ ਇਹਨਾਂ ਮੌਲਾਂ ਦੇ ਅਗਾੜੀ ਜਿਹੜਾ ਵਾ ਇਹਨਾਂ ਦਾ ਵਿਰੋਧ ਕਰਨਾ ਚਾਹੀਦਾ ਜੀ।
ਭਾਜੀ, ਇਹ ਕਿਹੜੀ ਕਿਹੜੀ ਜ- ਕੇਂਦਰ ਸਰਕਾਰ ਦੇ ਖਿਲਾਫ ਆ ਕਿ Punjab ਦੇ ਵੀ ਆ?
ਇਹ ਕੇਂਦਰ ਕੇਂਦਰ ਸਰਕਾਰ ਦੇ ਬਰਖਲਾਫ ਆ ਜੀ। ਕੇਂਦਰ ਦੇ ਸਰਕਾਰ ਦੇ ਬਰਖਲਾਫ ਜਿਹੜਾ ਇਹ ਮੋਰਚਾ ਜਿਹੜਾ ਚੱਲ ਰਿਹਾ ਜੀ।
ਹਾਂ, ਸੋ ਇਹ ਸਨ ਕਿਸਾਨ ਜਿਨ੍ਹਾਂ ਨਾਲ ਸ੍ਰੀ ਹਰਗੋਬਿੰਦਪੁਰ ਵਿਖੇ ਸਾ- ਰੋਡ ਮਾਰਚ, ਟਰੈਕਟਰ ਰੋਡ ਮਾਰਚ ਕੀਤਾ ਗਿਆ ਛੱਬੀ ਜਨਵਰੀ ਛਿਹੱਤਰਵੇਂ ਗਣਤੰਤਰ ਦਿਵਸ ਮੌਕੇ। ਉਹ ਤਾਂ ਇਹਨਾਂ ਦਾ ਕਹਿਣਾ ਕਿ ਕਾਦੀਆਂ ਕਾਦੀਆਂ ਜਾ ਕੇ ਖਤਮ ਹੋਏਗਾ।
ਹਾਂਜੀ, ਕਾਦੀਆਂ ਜਾ ਕੇ ਖਤਮ ਹੋਣਾ ਜੀ।
ਖਤਮ ਹੋਏਗਾ। ਤੁਸੀਂ ਹੁਣ ਵੇਖਦੇ ਰਹੋ Ajit WebTV. ਮੈਨੂੰ ਦਿਓ ਇਜਾਜ਼ਤ, ਪੱਤਰਕਾਰ ਕਵਲਜੀਤ ਸਿੰਘ ਚੀਮਾ, ਸ੍ਰੀ ਹਰਗੋਬਿੰਦਪੁਰ।
ਹਾਂਜੀ, ਮੈਂ ਮਨੀ ਸਿੰਘ ਭੈਣੀ, ਸੁਨਾਮ ਬਲਾਕ ਦਾ ਨੌਜਵਾਨ ਆਗੂ। ਅੱਜ ਛੱਬੀ ਜਨਵਰੀ ਨੂੰ ਲੈ ਕੇ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਇਹ ਟਰੈਕਟਰ ਮਾਰਚ ਕੱਢ ਰਿਹਾ ਖੇਤੀ ਡਰਾਫਟਾਂ ਨੂੰ ਲੈ ਕੇ, ਜੋ ਸੈਂਟਰ ਦੀ ਸਰਕਾਰ ਨੇ ਸੂਬਿਆਂ ਦੀਆਂ ਸਰਕਾਰਾਂ ਨੂੰ ਜਿਹੜੇ ਖੇਤੀ ਡਰਾਫਟ ਭੇਜੇ ਨੇ ਉਹ ਰੱਦ ਕਰਵਾਉਣ ਦੇ ਸੰਬੰਧ ਦੇ ਵਿੱਚ ਅਤੇ ਦਿੱਲੀ ਮੋਰਚੇ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਸੰਬੰਧ ਦੇ ਵਿੱਚ ਤੇ ਜਿਹੜੇ ਵੱਡੇ ਪੱਧਰ ਤੇ Punjab ਦੀ ਜ਼ਮੀਨ ਤੇ ਜਿਹੜੀਆਂ ਕੰਪਨੀਆਂ ਲਾ ਲਓ, ਸਰਕਾਰਾਂ ਲਾ ਲਓ, ਉਹ ਵੱਡੇ ਪੱਧਰ ਤੇ ਜਿਹੜੇ ਕਬਜ਼ੇ ਕਰਨ ਜਾ ਰਹੇ ਨੇ, ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਰੋਸ ਵਜੋਂ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਇਹ ਟਰੈਕਟਰ ਮਾਰਚ ਕੀਤਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਨੇ ਇਹ ਆਪਦੇ ਹੱਥ ਪਿੱਛੇ ਨਾ ਕਰੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੰਘਰਸ਼ ਨੇ ਉਹ ਹੋਰ ਤੇਜ਼ ਕੀਤੇ ਜਾਣਗੇ, ਹੋਰ ਤਿੱਖੇ ਕੀਤੇ ਜਾਣਗੇ।
ਇਹ ਅੱਜ ਆਪਣੇ ਇੱਥੇ ਹੀ ਆ ਕਿ ਹੋਰ ਜਗ੍ਹਾ ਵੀ ਇਹ ਟਰੈਕਟਰ ਮਾਰਚ?
ਨਹੀਂ, Punjab ਭਰ ਦੇ ਵਿੱਚ, ਸਾਰੇ ਭਾਰਤ ਪੱਧਰ ਦੇ ਵਿੱਚ ਸੰਯੁਕਤ ਮੋਰਚੇ ਦੀ ਕਾਲ ਤੇ ਜਿਹੜੇ ਟਰੈਕਟਰ ਮਾਰਚ ਨੇ ਇਹ ਤਹਿਸੀਲ ਪੱਧਰੇ, ਜ਼ਿਲ੍ਹਾ ਪੱਧਰੇ, ਇਹ ਵੱਖੋ ਵੱਖਰੇ ਸਾਰੇ ਹੋ ਰਹੇ ਨੇ।
ਜੀ ਮਠੋਲਾ ਸਾਹਿਬ।
ਮੈਂ ਪਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਜੋ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਆ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਇਹ ਸਿਰਫ ਜਿਹੜੀਆਂ ਸਰਕਾਰਾਂ ਸੁੱਤੀਆਂ ਇਹਨਾਂ ਨੂੰ ਜਗਾਉਣ ਵਾਸਤੇ ਕੀਤਾ ਜਾ ਰਿਹਾ। ਇੱਕ ਮੋਦੀ ਸਰਕਾਰ ਖਰੜਾ ਲੈ ਕੇ ਆਇਆ, ਉਹਨੂੰ ਨਾਂ ਦੇਤਾ ਕੌਮੀ ਮੰਡੀ ਦਾ। ਅਸੀਂ ਉਹ ਖਰੜਾ ਰੱਦ ਕਰਾਉਣ ਵਾਸਤੇ ਅੱਜ ਜਿਹੜਾ ਵਾ ਇਹ ਸਰਕਾਰਾਂ ਨੂੰ ਜਗਾਉਣੇ ਆ ਕਿ ਜੇ ਤੁਸੀਂ ਆਜ਼ਾਦੀ ਮਨਾਉਂਦੇ ਹੋ ਤੇ ਕਿਸਾਨ ਮਜ਼ਦੂਰ ਆਜ਼ਾਦ ਨਹੀਂ, Punjab ਦੇ ਲੋਕ ਆਜ਼ਾਦ ਨਹੀਂ, ਇਹ ਗੁਲਾਮੀ ਦੇ ਸੰਗਲ ਵਿੱਚ ਬੱਝੇ ਪਏ ਨੇ। ਇਸ ਕਰਕੇ ਸਾਡੇ ਵੀਰ ਬਾਰਡਰਾਂ ਤੇ ਬੈਠੇ ਆ, ਭੁੱਖਾਂ ਨਾਲ ਮਰਨ ਡਏ ਨੇ। ਸਾਡਾ ਜਿਹੜੇ ਪਰਿਵਾਰ ਨੇ ਉਹ ਇੱਥੇ ਧੱਕੇਸ਼ਾਹੀ ਦਾ ਪੂਰਾ ਸ਼ਿਕਾਰ ਹੋਏ ਪਏ ਨੇ। ਇਸ ਕਰਕੇ ਅਸੀਂ ਇਹ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਅੱਜ ਆਪਣੇ, ਤੁਸੀਂ ਜਸ਼ਨ ਆਜ਼ਾਦੀ ਦੇ ਮਨਾਉਂਦੇ ਹੋ ਤਾਂ ਅਸੀਂ ਗੁਲਾਮੀ ਦਾ ਜਸ਼ਨ ਜਿਹੜਾ ਉਹ ਅੱਜ ਮਨਾ ਰਹੇ ਆ। ਇਹ ਸਰਕਾਰ ਜਿਹੜੀ ਹੈ ਕਿ ਇੱਕ ਕੌਮੀ ਮੰਡੀ ਦੇ ਨਾਂ ਦੇ ਉੱਤੇ ਮੰਡੀ ਲੈ ਕੇ ਆਈ ਹੈ, ਜਿਹਦੇ ਵਿੱਚ ਨਾ ਤਾਂ ਕੋਈ ਕਿਸਾਨ ਬਚੂਗਾ, ਨਾ ਮਜ਼ਦੂਰ ਬਚੇਗਾ, ਨਾ ਹੀ ਕੋਈ ਮੁਲਾਜ਼ਮ ਬਚੇਗਾ। ਕਿਉਂਕਿ ਹੁਣ ਵੇਖੋ, ਸਾਡੇ ਕੋਲੋਂ ਜਿਹੜੀ ਕਣਕ ਸੀ ਉਹ ਬਾਈ ਤੇਈ ਸੌ ਰੁਪਈਏ ਨੂੰ ਖਰੀਦੀ ਗਈ। ਉਸੇ ਕਣਕ ਦਾ ਹੁਣ ਮਾਰਕੀਟ ਦੇ ਵਿੱਚ ਜਿਹੜੀ ਆ ਜਦੋਂ ਉਹ ਸ਼ਾਹੂਕਾਰਾਂ ਦੇ ਕੋਲ ਆ ਗਈ ਆ ਤਾਂ ਉਸੇ ਕਣਕ ਦਾ ਰੇਟ ਚਾਰ ਹਜ਼ਾਰ ਰੁਪਈਆ ਹੋ ਗਿਆ।
ਅਸੀਂ ਦੋਵਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਕਿ ਬੰਦੇ ਦੇ ਪੁੱਤ ਬਣ ਜਾਓ, ਤੁਹਾਡਾ ਜਲੂਸ ਕੱਢ ਕੇ ਰੱਖ ਦਿਆਂਗੇ, ਕਿਤੇ ਵੀ ਤੁਹਾਡਾ ਕੋਈ ਪ੍ਰੋਗਰਾਮ ਨਹੀਂ ਹੋਣ ਦਿਆਂਗੇ। ਮੋਦੀ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਤੂੰ ਇਲੈਕਸ਼ਨ ਵਾਲਾ ਹਾਲ ਨਾ ਬਣਾ ਦੀਂ, ਅਸੀਂ ਤੇਰਾ ਜਲੂਸ ਕੱਢ ਦਿਆਂਗੇ। ਆ ਗੱਪੀਆਂ ਦੀ ਸਰਕਾਰ ਜਿਹੜੀ ਆ, ਮੋਦੀ ਦੀ ਸਰਕਾਰ ਤੇ ਭਗਵੰਤ ਮਾਨ ਗੱਪੀ ਦੀ ਸਰਕਾਰ ਆ, ਇਹ ਸੈਰ ਸਪਾਟੇ ਕਰ ਰਿਹਾ ਤੇ ਕਿਸਾਨ ਮਜ਼ਦੂਰ ਜਿਹੜੇ ਆ ਉਹ ਮਰ ਰਹੇ ਨੇ। ਅੱਜ ਤੱਕ ਇਹਨਾਂ ਪ੍ਰੈਸ ਦੇ ਉੱਤੇ ਵੀ ਇੰਨਾ ਕੁ ਦਬਾਅ ਬਣਾਇਆ ਕਿ ਜਿਹੜੀ ਖਬਰ ਅਸੀਂ ਕਵਾਂਗੇ ਉਹ ਲਾਓ, ਪਰ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਸਾਡੇ ਦਿਖਾ ਰਹੇ ਆ। ਕੋਈ ਵੀ ਪ੍ਰੈਸ ਵਾਲਾ ਜਿਹੜਾ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੀ ਪ੍ਰੈਸ ਜਿਹੜੀ ਆ ਆਜ਼ਾਦ ਆ, ਕਿਉਂਕਿ ਉਹ ਇਹਨਾਂ ਦੀ ਬਿਨਾਂ ਪਰਵਾਹ ਕੀਤੇ ਸਾਰੀਆਂ ਜਿੰਨੀਆਂ ਵੀ ਮੋਰਚੇ ਦੀਆਂ ਸੱਚੀਆਂ ਸੁੱਚੀਆਂ ਖਬਰਾਂ ਨੇ ਉਹ ਦਿਖਾ ਰਹੇ ਨੇ। ਅੱਜ ਅਸੀਂ ਇਹ ਖਰੜਾ ਜਿਹੜਾ ਲੈ ਕੇ ਆਏ ਨੇ, ਹੋਰ ਜਿਹੜੇ ਸਾਡੇ ਇਹ ਪਾਣੀ ਦਾ ਮਸਲਾ ਵਾ, ਇਹਨਾਂ ਮਸਲਿਆਂ ਦੇ ਉੱਤੇ ਜਿਹੜਾ ਵਾ ਅੱਜ ਅਸੀਂ ਇਹ ਰੋਸ ਮਾਰਚ ਥਾਂ ਥਾਂ ਦੇ ਉੱਤੇ ਕੱਢਿਆ ਜਾ ਰਿਹਾ ਵਾ, ਇਸ ਕਰਕੇ ਕਿ ਇਹਨਾਂ ਸਰਕਾਰਾਂ ਨੂੰ ਇਸ ਵੇਲੇ ਭਾਜੜਾਂ ਪਈਆਂ ਹੋਈਆਂ ਨੇ ਕਿ ਕਿਸਾਨ ਨੂੰ ਕਿਸ ਤਰ੍ਹਾਂ ਦਬਾਉਣਾ। ਇਹ ਸਾਰੇ ਅੱਡੀ ਚੋਟੀ ਦੇ ਜ਼ੋਰ ਲੱਗ ਰਹੇ ਨੇ। ਅਸੀਂ ਇਹਨਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਕਿ ਜਾਂ ਤਾਂ ਬੰਦਿਆਂ ਦੇ ਵਾਂਗੂ ਹੀ ਕਿਸਾਨਾਂ ਦੇ ਮਸਲੇ ਹੱਲ ਕਰ ਦਿਓ, ਨਹੀਂ ਤੇ ਤੁਹਾਡਾ ਪਿੰਡਾਂ 'ਚ ਵੜਨਾ ਜਿਹੜਾ ਵਾ ਉਹ ਬੰਦ ਕਰ ਦਿਆਂਗੇ, ਤੁਹਾਡਾ ਜੀਣਾ ਹਰਾਮ ਕਰ ਦਿਆਂਗੇ।
ਅੱਜ ਦਾ ਰੋਸ ਮਾਰਚ ਕਿੱਥੋਂ ਸ਼ੁਰੂ ਕਰਕੇ ਕਿੱਥੇ ਸਮਾਪਤ ਕਰ ਰਹੇ ਹੋ?
ਇਹ ਅੱਜ ਦਾ ਰੋਸ ਮਾਰਚ ਜਿਹੜਾ ਵਾ ਸਾਡਾ ਕਾਲਾਂਵਾਲੀ ਚੌਂਕ ਕਾਲਾਂਵਾਲੀ ਚੌਂਕ ਤੋਂ ਸ਼ੁਰੂ ਹੋਇਆ, ਤਾਂ ਅਸੀਂ ਡੇਰੇ ਬਾਬੇ ਨਾਨਕ ਦੀਆਂ ਬਕਰਮਾ ਕਰਕੇ ਤਾਂ ਫਿਰ ਉੱਥੇ ਜਾ ਕੇ ਫਿਰ ਇਹਨੂੰ ਸਮਾਪਤ ਕਰਾਂਗੇ।